ਸਵਾਗਤ ਹੈ ਜੀ baba property ਚੈਨਲ ਤੇ ਤੁਹਾਡਾ, ਤੇ ਅੱਜ ਆਪਾਂ ਤੁਹਾਡੇ ਵਾਸਤੇ ਮੋਗਾ ਸ਼ਹਿਰ ਦੇ ਵਿੱਚ ਕੋਠੀਆਂ ਲੈ ਕੇ ਆਏ ਹਾਂ। ਸੋ ਵੀਡੀਓ ਨੂੰ ਸਕਿਪ ਨਾ ਕਰਿਓ, ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਾਰੀ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਜੇ ਕੋਈ ਪੈਂਡਿੰਗ ਰਹਿ ਗਈ ਤਾਂ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ। ਜੇ ਤੁਸੀਂ ਕੋਠੀ ਖੁਦ ਭਾਲ ਲਓ, ਖੁਦ ਮਾਲਕ ਦਾ ਪਤਾ ਕਰ ਲਓ ਤੇ ਇਤਰਾਜ਼ ਕੋਈ ਨਹੀਂ। ਜੇਕਰ ਸਾਨੂੰ ਲੈ ਕੇ ਜਾਓਗੇ ਤਾਂ ਸਾਡੀ ਖੁਸ਼ਕਿਸਮਤੀ ਹੈ। ਤੇ ਆਜੋ ਫਿਰ ਗੱਲ ਕਰਦੇ ਹਾਂ ਆਪਾਂ ਇਸ ਕੋਠੀ ਦੀ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। Kotkapura byepass ਮੋਗਾ ਸ਼ਹਿਰ ਦੇ ਉੱਤੇ ਅੱਜ ਤੁਹਾਨੂੰ ਦੋ ਕੋਠੀਆਂ ਦਿਖਾਵਾਂਗੇ, ਜਿਨ੍ਹਾਂ ਦਾ ਜਿਹੜਾ ਫਰੰਟ ਆ ਉਹ ਸਤਾਈ ਫੁੱਟ ਆ, ਬੈਕ ਜਿਹੜੀ ਹੈ ਛੱਤੀ ਫੁੱਟ ਆ। ਸੋ ਦੋ ਬੈੱਡਰੂਮ ਬਣੇ ਆ, ਖੁੱਲ੍ਹੀ ਮੌਂਟੀ ਆ, ਖੁੱਲ੍ਹੀ ਲੋਬੀ ਆ, ਓਪਨ ਸਾਹਮਣੇ ਤੁਸੀਂ ਜਿਹੜੀ ਹੈ ਰਸੋਈ ਦੇਖ ਸਕਦੇ ਹੋ। ਦੋਨਾਂ ਬੈੱਡਰੂਮਾਂ ਦੇ ਨਾਲ ਅਟੈਚ ਵਾਸ਼ਰੂਮ ਆ, ਵੈਂਟੀਲੇਸ਼ਨ ਵਾਸਤੇ ਜਾਲ ਕਾਫੀ ਖੁੱਲ੍ਹਾ ਡੁੱਲਾ ਛੱਡਿਆ ਹੋਇਆ। ਪੋਰਚ ਜਿਹੜਾ ਤੇਰਾਂ ਬਾਏ ਦਸ ਦਾ ਹੈਗਾ। ਗੱਡੀ ਜਿਹੜੀ ਹੈ ਬੜੇ ਆਰਾਮਦਾਰੀ ਨਾਲ ਲੱਗਦੀ ਹੈ। ਡਰਾਇੰਗ ਰੂਮ ਆ। ਸੋ ਜੇ ਸੇਫਟੀ ਪੱਖੋਂ ਆਪਾਂ ਗੱਲ ਕਰੀਏ ਤਾਂ ਕੋਠੀ ਦਾ ਸੇਫਟੀ ਦਾ ਬਹੁਤ ਹੀ ਵਧੀਆ ਜਿਹੜਾ ਧਿਆਨ ਰੱਖਿਆ ਗਿਆ, ਕਿਉਂਕਿ ਜਿਹੜੀ ਹੈ ਸਟੀਲ ਦੀ ਰਾਡ ਆ ਉਹ ਵੀ ਇੱਕ ਚੰਗੀ ਜਿਹੜੀ ਆ ਪਾਈ ਗਈ ਹੈ। ਸੋ ਕਾਫੀ ਕੋਸਟਲੀ ਬਣ ਜਾਂਦੀ ਹੈ ਜਦੋਂ ਆਪਾਂ ਵਿੰਡੋ ਜਿਹੜੀ ਹੈ ਤਿਆਰ ਕਰਦੇ ਹਾਂ। ਸਾਰੀ ਕੋਠੀ ਦੇ ਵਿੱਚ ਜਿਹੜਾ ਐਲੂਮੀਨੀਅਮ ਦੇ ਗੇਟ, ਐਲੂਮੀਨੀਅਮ ਦੀ ਵਿੰਡੋ, ਔਰ ਵਧੀਆ ਜਿਹੜਾ ਕੰਮ ਆ ਹੋਇਆ ਵੀ ਹੈ। ਸੋ ਏਸੀ ਦੀ ਫਿਟਿੰਗ ਆ, ਠੀਕ ਹੈ, ਪਾਣੀ ਦੀ ਜਿਹੜੀ ਆ ਉਹ ਫਿਟਿੰਗ ਆ, ਵਾਟਰ ਬਾਕਸ ਦੀ ਸਪਲਾਈ ਆ, ਚੰਗੀ ਕੰਪਨੀ ਦਾ ਜਿਹੜਾ ਟੁੱਲੂ ਪੰਪ ਮਾਲਕ ਲਾ ਕੇ ਦੇਣਗੇ। ਜਿਹੜੇ ਤੁਸੀਂ ਵਾਸ਼ਰੂਮ ਦੇਖ ਰਹੇ ਹੋ ਜਿਹੜੇ ਅਨਕੰਪਲੀਟਡ ਆ, ਇਹ ਕੰਪਲੀਟ ਕਰਵਾ ਕੇ ਦੇਣਗੇ। ਸੋ ਟੂਟੀਆਂ ਜਿਹੜੀਆਂ ਹੈਗੀਆਂ ਪੰਜ ਪੰਜ ਸਾਲ ਦੀਆਂ ਗਰੰਟੀ ਵਾਲੀਆਂ ਹੋਣਗੀਆਂ। ਜਾਲ ਤੁਸੀਂ ਦੇਖ ਸਕਦੇ ਹੋ। ਵਿੰਡੋ 'ਚ ਜਿਹੜੀ ਆਪਾਂ ਸਟੀਲ ਦੀ ਗੱਲ ਕਰਦੇ ਸੀ ਉਹ ਤੁਸੀਂ ਦੇਖ ਸਕਦੇ ਹੋ। ਸੋ ਸ਼ਾਇਦ ਹੀ ਕੋਈ ਡੀਲਰ ਵੀਰ ਜਿਹੜਾ ਕੋਠੀਆਂ ਤਿਆਰ ਕਰਦੇ ਜਿਹੜੇ ਵੀਰ, ਸੋ ਬਹੁਤ ਘੱਟ ਜਿਹੜਾ ਇਸ ਤਰ੍ਹਾਂ ਦਾ ਮਟੀਰੀਅਲ ਤੁਹਾਨੂੰ ਦੇਖਣ ਨੂੰ ਮਿਲੂਗਾ। ਸੋ ਵਾਸ਼ਰੂਮ ਦੇ ਆਪਾਂ ਅੰਦਰ ਪਹੁੰਚਦੇ ਹਾਂ ਤਾਂ ਜਿਹੜਾ ਡਾਈਵੇਟਰ ਜਿਹੜਾ ਜੈਕਵਾਰ ਦਾ ਉਹ ਲੱਗਿਆ ਹੋਇਆ। ਟੂਟੀਆਂ ਜਿਹੜੀਆਂ ਪੰਜ ਪੰਜ ਸਾਲ ਦੀ ਗਰੰਟੀ ਵਾਲੀਆਂ, ਸ਼ੀਟ ਜਿਹੜੀ ਆ ਉਹ ਵਧੀਆ ਕੰਪਨੀ ਦੀ, ਵਧੀਆ ਕੁਆਲਿਟੀ ਦੀ ਤੁਹਾਨੂੰ ਲਾ ਕੇ ਦੇਣਗੇ। ਲੋਬੀ ਜਿਹੜੀ ਆ ਉਹ ਕਾਫੀ ਖੁੱਲ੍ਹੀ ਡੁੱਲੀ ਆ। ਸੋ ਹੁਣ ਆਪਾਂ ਗੱਲ ਕਰੀਏ ਇਹਦੇ ਰੇਟ ਦੀ ਤਾਂ ਰੇਟ ਇਹਦੀ ਡਿਮਾਂਡ ਆ ਜਿਹੜੀ ਛੱਬੀ ਲੱਖ ਰੁਪਈਆ ਰੱਖੀ ਗਈ ਆ। ਸੋ ਮੌਕੇ 'ਤੇ ਜਿਹੜੀ ਹੈ ਛੂਟ ਹੋ ਜੂਗੀ। ਬਿਲਕੁਲ ਨਵੀਂ ਬਣੀ ਆ ਕੋਠੀਆਂ, ਫਰੈਸ਼ ਹੈਗੀਆਂ। ਦੋ ਬੈੱਡਰੂਮ, ਦੋ ਵਾਸ਼ਰੂਮ, ਰਸੋਈ ਓਪਨ, ਠੀਕ ਹੈ। ਟੂਟੀਆਂ ਦੀ ਗੱਲ ਕਰੀਏ, ਬਿਜਲੀ ਦੀ ਫਿਟਿੰਗ ਦੀ ਗੱਲ ਕਰੀਏ, ਡੋਰ ਵਿੰਡੋ ਦੀ ਗੱਲ ਕਰੀਏ ਤਾਂ ਬਹੁਤ ਸੋਹਣਾ ਇਸ ਕੋਠੀ ਦਾ ਕੰਮ ਹੋਇਆ ਵੀ ਆ। ਸੋ ਇੱਕ ਕਹਿਣਾ ਹੁੰਦਾ, ਇੱਕ ਵਾਕਿਆ ਹੀ ਜਿਹੜਾ ਇਸ ਕੋਠੀ ਦਾ ਕੰਮ ਆ ਉਹ ਬਹੁਤ ਸੋਹਣਾ ਹੋਇਆ ਵੀ ਆ। ਡਿਮੈਂਸ਼ਨ ਇਹਦੀ ਜਿਹੜੀ ਆ ਬਹੁਤ ਸੋਹਣੀ ਆ, ਸਤਾਈ ਫੁੱਟ ਫਰੰਟ ਆ, ਛੱਤੀ ਬੈਕ ਆ।
ਸੋ ਇਹ ਪਹਿਲੀ ਕੋਠੀ ਆਪਾਂ ਦੇਖੀ। ਜੇ ਆਪਾਂ ਬਾਊਂਡਰੀ ਦੀ ਗੱਲ ਕਰੀਏ ਤਾਂ ਲੋਹੇ ਦਾ ਗੇਟ ਲੱਗਿਆ ਸੇਫਟੀ ਪੱਖੋਂ, ਔਰ ਜਿਹੜਾ ਰੋਸ਼ਨੀ ਵਾਸਤੇ ਵਿੰਡੋ ਦਿੱਤੀ ਗਈ ਆ ਉਹ ਵੀ ਸੇਫਟੀ ਦਾ ਬਹੁਤ ਜ਼ਿਆਦਾ ਧਿਆਨ ਰੱਖਿਆ ਗਿਆ। ਜੰਗਲਾ ਜਿਹੜਾ ਬਹੁਤ ਸੋਹਣਾ ਲੱਗਿਆ ਵੀ ਆ। ਅਤੇ ਆਜੋ ਫਿਰ ਆਪਾਂ ਛੱਤ ਦੇ ਉੱਤੋਂ ਦੀ ਦੂਸਰੀ ਕੋਠੀ ਦੇ ਅੰਦਰ ਐਂਟਰ ਹੁੰਦੇ ਹਾਂ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੁਹਾਡੀ ਮਰਜ਼ੀ ਆ, ਹੈ ਨਾ। ਅਤੇ ਆਜੋ ਫਿਰ। ਸੋ ਪੌੜੀਆਂ ਤੋਂ ਖੜ੍ਹ ਕੇ ਤੁਸੀਂ ਜਿਹੜੀ ਆ ਲੌਬੀ ਦੇਖ ਸਕਦੇ ਹੋ, ਕਾਫੀ ਖੁੱਲ੍ਹੀ ਡੁੱਲੀ ਹੈ, ਕਿਉਂਕਿ ਜਿਹੜੇ ਇਹਦੀ ਸਾਈਜ਼ ਆ ਕੋਠੀ ਦਾ ਬਹੁਤ ਸੋਹਣਾ ਹੈਗਾ। ਇਹ ਸਾਹਮਣੇ ਬਿਲਕੁਲ ਸੇਮ ਪਹਿਲਾਂ ਦੀ ਤਰ੍ਹਾਂ ਡਰਾਇੰਗ ਰੂਮ ਬਣਿਆ ਹੋਇਆ। ਡਿਮਾਂਡ ਦੀ ਗੱਲ ਕਰਦੇ ਸੀ ਤਾਂ ਛੱਬੀ ਲੱਖ ਰੁਪਈਆ ਡਿਮਾਂਡ ਆ, ਬਾਕੀ ਮੌਕੇ 'ਤੇ ਛੂਟ ਹੋ ਜੂਗੀ, ਘਬਰਾਇਓ ਨਾ। ਚਲੋ ਦੇਖਦੇ ਹਾਂ ਫਿਰ। ਇਹਦੇ ਵਿੱਚ ਜਿਹੜਾ ਡੋਰ ਦਾ ਕੰਮ ਆ ਉਹ ਕੰਪਲੀਟ ਹੈਗਾ, ਠੀਕ ਹੈ। ਬਾਕੀ ਵਾਸ਼ਰੂਮ ਦੇ ਜਿਹੜੇ ਆ ਕੰਮ ਆ ਉਹ ਥੋੜ੍ਹਾ ਜਿਹਾ ਪੈਂਡਿੰਗ ਹੈਗਾ, ਮਾਲਕ ਉਹ ਵੀ ਜਲਦੀ ਕਰਵਾ ਕੇ ਦੇਣਗੇ। ਟੂਲੂ ਪੰਪ ਆ ਜਿਹੜਾ ਉਹ ਲਾ ਕੇ ਦੇਣਗੇ ਚੰਗੀ ਕੰਪਨੀ ਦਾ। ਟਾਇਲਸ ਦਾ ਗੱਲ ਕਰੀਏ, ਡੋਰ ਵਿੰਡੋ ਦੀ ਗੱਲ ਕਰੀਏ, ਇਹਦੀ ਚਿਣਾਈ ਤੱਕ ਦੀ ਗੱਲ ਕਰੀਏ, ਸੀਮੈਂਟ ਸਰੀਏ ਦੀ ਗੱਲ ਕਰੀਏ, ਬਹੁਤ ਸੋਹਣਾ ਜਿਹੜਾ ਇਸ ਕੋਠੀ ਦਾ ਕੰਮ ਆ ਉਹ ਹੋਇਆ ਵੀ ਹੈ। ਬਿਲਕੁਲ ਸੇਮ ਇੱਕੋ ਨਕਸ਼ੇ 'ਤੇ ਬਣੀਆਂ ਹੋਈਆਂ ਇਹ ਕੋਠੀਆਂ। ਬਾਕੀ ਜੇ ਕੋਈ ਜਾਣਕਾਰੀ ਅਧੂਰੀ ਰਹਿ ਗਈ ਤਾਂ ਤੁਸੀਂ ਫੋਨ ਕਰਕੇ ਪਤਾ ਕਰ ਸਕਦੇ ਹੋ। ਸੋ ਕੁਝ ਵੀਰ ਜਿਹੜੇ ਕੋਠੀ ਵੇਂਹਦੇ ਸਾਰ ਕੋਠੀ ਦੀ ਲੋਕੇਸ਼ਨ ਜਾਂ ਮਾਲਕ ਬਾਰੇ ਪਤਾ ਕਰਦੇ ਆ, ਤਾਂ ਇਹ ਤੁਹਾਡੀ ਹਿੰਮਤ ਆ, ਪਤਾ ਕਰ ਸਕਦੇ ਹੋ ਤੁਸੀਂ। ਪਰ ਇਹ ਦੋਨੇ ਕੋਠੀਆਂ ਜਿਹੜੀਆਂ ਸੇਮ ਆ, ਕੋਟਕਪੂਰਾ ਬਾਈਪਾਸ ਦੇ ਬਿਲਕੁਲ ਨੇੜੇ ਹੈਗੀਆਂ। ਸੋ ਜੇਕਰ ਤੁਸੀਂ ਸਾਡੇ ਕੋਲੋਂ ਕੋਈ ਹੋਰ ਜਾਣਕਾਰੀ ਲੈਣੀ ਹੈ ਤਾਂ ਫੋਨ ਕਰਕੇ ਸਾਂਝੀ ਕਰ ਸਕਦੇ ਹੋ। ਜੇ ਤੁਸੀਂ ਇਹਦੀ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਵਿਜ਼ਿਟ ਜਿਹੜੀ ਆ ਕਰਵਾ ਦਾਂਗੇ, ਤੁਹਾਨੂੰ ਖੁਦ ਇਸ ਕੋਠੀ ਦੇ ਵਿੱਚ ਲੈ ਚੱਲਾਂਗੇ, ਤੁਸੀਂ ਦੇਖ ਲਿਓ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।